ਅਮਰੀਕਾ ਤੋਂ ਪੰਜਾਬ ਵਾਪਿਸ ਭੇਜੀ ਗਈ ਮੁਸਕਾਨ, ਪਰਿਵਾਰ ਦਾ ਰੋ ਰੋ ਕੇ ਹੋਇਆ ਬੁਰਾ ਹਾਲ।
ਅਮਰੀਕਾ ਵੱਲੋਂ ਵਾਪਸ ਭੇਜੇ ਗਏ ਪੰਜਾਬੀਆਂ ਵਿੱਚ ਜਗਰਾਉਂ ਦੀ ਇੱਕੀ ਸਾਲ ਦੀ ਮੁਸਕਾਨ ਵੀ ਸ਼ਾਮਲ ਹੈ। ਆਪਣੇ ਘਰ ਵਾਪਸ ਪਹੁੰਚਣ ਤੇ ਮੁਸਕਾਨ ਦਾ ਰੋ ਰੋ ਕੇ ਬੁਰਾ ਹਾਲ ਹੈ, ਜਦਕਿ ਉਸ ਦੇ ਮਾਤਾ-ਪਿਤਾ ਵੀ ਇਸ ਧੱਕੇਸ਼ਾਹੀ ਤੇ ਗਹਿਰੀ ਨਾਰਾਜ਼ਗੀ ਜ਼ਾਹਰ ਕਰ ਰਹੇ ਹਨ। ਮੁਸਕਾਨ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਉਹ ਇੱਕ ਜਨਵਰੀ ਦੋ ਹਜ਼ਾਰ ਚੌਵੀ ਨੂੰ ਤਿੰਨ ਸਾਲ ਦੇ ਸਟੱਡੀ ਵੀਜ਼ੇ ਤੇ ਇੰਗਲੈਂਡ ਗਈ ਸੀ ਤੇ ਅਜੇ ਵੀ ਉਸ ਦੇ ਕੋਲ ਦੋ ਸਾਲ ਦਾ ਵੀਜ਼ਾ ਬਾਕੀ ਹੈ। ਉਹ ਆਪਣੇ ਪੰਤਾਲੀ ਤੋਂ ਪੰਜਾਹ ਸਾਥੀਆਂ ਸਮੇਤ ਇੰਗਲੈਂਡ ਅਮਰੀਕਾ ਬਾਰਡਰ ਤੇ ਘੁੰਮਣ ਗਈ ਸੀ, ਪਰ ਅਚਾਨਕ ਕੈਲੀਫੋਰਨੀਆ ਪੁਲਿਸ ਨੇ ਉਹਨਾਂ ਨੂੰ ਇੱਕ ਬੱਸ 'ਚ ਬਿਠਾ ਕੇ ਸਨੈਕਸ ਵੰਡੇ ਤੇ ਫਿਰ ਸਿੱਧਾ ਭਾਰਤ ਵਾਪਸ ਭੇਜ ਦਿੱਤਾ। ਮੁਸਕਾਨ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਸ ਦਾ ਅਜੇ ਵੀ ਦੋ ਸਾਲ ਦਾ ਇੰਗਲੈਂਡ ਵੀਜ਼ਾ ਮੌਜੂਦ ਹੈ ਅਤੇ ਉਹ ਚਾਹੁੰਦੀ ਹੈ ਕਿ ਪੜ੍ਹਾਈ ਪੂਰੀ ਕਰਨ ਲਈ ਮਦਦ ਕੀਤੀ ਜਾਵੇ। ਉਸ ਦੇ ਪਿਤਾ ਜਗਦੀਸ਼ ਕੁਮਾਰ, ਜੋ ਆਪਣੀ ਧੀ ਦੇ ਭਵਿੱਖ ਲਈ ਪੰਤਾਲੀ ਲੱਖ ਦਾ ਕਰਜ਼ਾ ਲੈ ਚੁੱਕੇ ਹਨ, ਬਹੁਤ ਦੁਖੀ ਹਨ। ਉਹ ਆਸ ਰੱਖਦੇ ਹਨ ਕਿ ਸਰਕਾਰ ਕੋਈ ਮਦਦ ਕਰੇਗੀ ਤਾਂ ਜੋ ਮੁਸਕਾਨ ਦਾ ਭਵਿੱਖ ਸੰਵਰ ਸਕੇ। ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ ਨੇ ਪਰਿਵਾਰ ਨੂੰ ਭਰੋਸਾ ਦਿਵਾਇਆ ਹੈ ਕਿ ਉਹ ਸੀਐਮ ਸਾਹਿਬ ਕੋਲ ਵੀ ਜਾਵਣਗੇ ਤੇ ਮੁਸਕਾਨ ਦੀ ਮਦਦ ਲਈ ਪੂਰੀ ਕੋਸ਼ਿਸ਼ ਕਰਨਗੇ।
ਮੇਰਾ ਨਾਮ ਮੁਸਕਾਨ ਹੈ। ਮੈਂ ਯੂਕੇ ਪੰਜ ਜਨਵਰੀ ਦੋ ਹਜ਼ਾਰ ਚੌਵੀ ਨੂੰ ਗਈ ਸੀ। ਸਟੱਡੀ ਵੀਜ਼ਾ ਸੀ ਮੇਰਾ। ਮੈਂ ਯੂਕੇ ਵੈਲਿਡ ਸੀ। ਅਸੀਂ ਘੁੰਮਣ ਗਏ ਸੀ ਤੇਜਵਾਨਾ ਤੱਕ ਅਤੇ ਉਸ ਤੋਂ ਬਾਅਦ ਸਾਨੂੰ ਰੋਕਿਆ ਵੀ ਤੁਹਾਨੂੰ ਆਉਣਗੇ, ਉਹ ਤੁਹਾਨੂੰ ਲੈ ਕੇ ਜਾਣਗੇ, ਅਤੇ ਅਸੀਂ ਵੇਟ ਕੀਤਾ। ਸਾਨੂੰ ਖੁਦ ਆਏ, ਲੈ ਕੇ ਗਏ। ਸਾਨੂੰ ਬਹੁਤ ਵਧੀਆ ਬਿਹੇਵ ਕੀਤਾ ਉੱਥੇ ਜਾ ਕੇ, ਅਤੇ ਥੋੜ੍ਹੇ ਦਿਨਾਂ ਬਾਅਦ ਹੀ ਸਾਨੂੰ ਦਸ ਦਿਨ ਉਹਨਾਂ ਨੇ ਰੱਖਿਆ, ਬਹੁਤ ਧਿਆਨ ਰੱਖਿਆ, ਅਤੇ ਦਸ ਦਿਨਾਂ ਬਾਅਦ ਉਹਨਾਂ ਨੇ ਸਾਨੂੰ ਇੱਥੇ ਇੰਡੀਆ ਲੈ ਕੇ ਵਾਪਿਸ ਛੱਡਤਾ ਅਤੇ ਕਹਿ ਤਾ ਤੁਸੀਂ ਡਿਪੋਰਟ। ਅਸੀਂ ਤਾਂ ਕੁਛ ਕੀਤਾ ਵੀ ਨਹੀਂ, ਬਿਨਾਂ ਗੱਲ ਤੋਂ ਆ ਗਏ।
ਤੇ ਤੇਜਵਾਨਾ ਤੁਹਾਨੂੰ ਕੌਣ ਲੈਣ ਆਇਆ ਸੀਗਾ? ਉਹਨਾਂ ਨੇ ਤੁਹਾਨੂੰ ਕੁਝ ਦੱਸਿਆ ਵੀ ਕਿਉਂ ਤੁਹਾਨੂੰ ਉੱਧਰ ਲੈ ਕੇ ਚੱਲੇ ਆ ਜਾਂ ਕਿਸ ਤਰ੍ਹਾਂ ਤੁਸੀਂ
ਨਹੀਂ, ਉਹਨਾਂ ਨੇ ਸਾਨੂੰ ਕੁਛ ਵੀ ਨਹੀਂ ਦੱਸਿਆ। ਸਿਰਫ ਅਸੀਂ ਵੇਟ ਕੀਤੀ, ਉਹ ਆਏ, ਸਾਨੂੰ ਬਿਠਾਇਆ ਬੱਸ 'ਚ ਅਤੇ ਲੈ ਕੇ ਗਏ।
ਜੀ, ਤੁਹਾਨੂੰ
ਸਾਨੂੰ ਕੈਲੀਫੋਰਨੀਆ ਪੁਲਿਸ ਵਾਲੇ ਲੈਣ ਆਏ ਸੀ ਅਤੇ ਸਾਨੂੰ ਉਹਨਾਂ ਬਹੁਤ ਵਧੀਆ ਬਿਹੇਵ ਕੀਤਾ। ਸਾਨੂੰ ਬੱਸ 'ਚ ਬਿਠਾਇਆ ਆਰਾਮ ਨਾਲ, ਸਾਡੇ ਬੈਗ ਰੱਖੇ ਅਤੇ ਉਹ ਬਾਅਦ 'ਚ ਸਾਨੂੰ ਇੰਡੀਆ ਲੈ ਆਏ। ਅਸੀਂ ਤਾਂ ਸ਼ੌਕ ਆ, ਬਿਨਾਂ ਗੱਲ ਤੋਂ ਇੰਡੀਆ ਆ ਗਏ ਸੀ।
ਹਾਂ, ਮਤਲਬ ਤੁਹਾਨੂੰ ਕੁਝ ਵੀ ਨਹੀਂ ਦੱਸਿਆ ਗਿਆ ਤੁਹਾਨੂੰ ਕਿੱਥੇ ਲੈ ਕੇ ਚੱਲੇ?
ਨਹੀਂ, ਸਾਨੂੰ ਉਹਨਾਂ ਨੇ ਉੱਥੇ ਵੀ ਜਦੋਂ ਫਲਾਈਟ 'ਚ ਬਿਠਾਇਆ, ਫਲਾਈਟ 'ਚ ਵੀ ਨਹੀਂ ਸਾਨੂੰ ਦੱਸਿਆ ਤੁਸੀਂ ਵਾਪਸ ਇੰਡੀਆ ਆ ਰਹੇ ਹਾਂ। ਅਸੀਂ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਅਸੀਂ ਇੰਡੀਆ ਵਾਪਸ ਆ ਗਏ ਜਦੋਂ ਇੱਥੇ ਲੈਂਡ ਹੋਏ।
ਤੇ ਹੁਣ ਹੁਣ ਕੀ ਤੁਸੀਂ ਕਹਿੰਦੇ ਹੋ ਕਿ ਮਤਲਬ ਅਪੀਲ ਕੀ ਕਰਦੇ ਹੋ ਸਰਕਾਰਾਂ ਨੂੰ ਵੀ ਤੁਹਾਡੇ ਨਾਲ ਕਿੰਨਾ ਕੁ ਧੱਕਾ ਹੋ ਗਿਆ?
ਧੱਕਾ ਤਾਂ ਵੀਰੇ ਸਾਰਾ ਧੱਕਾ ਹੀ ਹੈ। ਬਿਨਾਂ ਗੱਲ ਤੋਂ ਅਸੀਂ ਵਾਪਸ ਆ ਗਏ। ਸਾਡੇ ਕੋਲ ਵੈਲਿਡ ਵੀਜ਼ੇ ਸੀ, ਅਸੀਂ ਲੀਗਲ ਗਏ। ਅਸੀਂ ਕੋਈ ਬਾਰਡਰ ਕ੍ਰੋਸ ਨਹੀਂ ਕੀਤਾ, ਅਸੀਂ ਕੋਈ ਕੰਧ ਨਹੀਂ ਟੱਪੀ, ਕੋਈ ਕੁਛ ਨਹੀਂ ਕੀਤਾ, ਬਿਲਕੁਲ ਲੀਗਲ ਅਸੀਂ ਖੜ੍ਹੇ ਹਾਂ ਅਤੇ ਸਾਨੂੰ ਉਹ ਆ ਕੇ ਲੈ ਕੇ ਗਏ। ਖੁਦ ਪੁਲਿਸ ਵਾਲੇ ਆਏ ਸਾਡੇ ਕੋਲੇ।
ਤੁਹਾਡੇ ਕੋਲ ਹੁਣ ਵੀ ਲੀਗਲ ਵੀਜ਼ਾ ਹੈਗਾ?
ਹਾਂਜੀ, ਮੇਰੇ ਕੋਲ ਦੋ ਸਾਲ ਦਾ ਹੁਣ ਵੀ ਲੀਗਲ ਵੀਜ਼ਾ, ਤੇ ਸਾਨੂੰ ਇਮੀਗ੍ਰੇਸ਼ਨ ਕਹਿ ਰਹੇ ਤੁਸੀਂ ਕਿਤੇ ਵੀ ਨਹੀਂ ਆ ਸਕਦੇ ਪੰਜ ਸਾਲ। ਇਹ ਤਾਂ ਕੋਈ ਰਾਈਟ ਨਹੀਂ ਹੋਇਆ, ਅਸੀਂ ਕਿਤੇ ਵੀ ਨਹੀਂ ਜਾ ਸਕਦੇ ਪੰਜ ਸਾਲ। ਕਹਿੰਦੇ ਤੁਸੀਂ ਚੜ੍ਹ ਨਹੀਂ ਸਕਦੇ।
ਸਰਕਾਰਾਂ ਨੂੰ
ਅੱਜ ਸਾਡੇ ਨਾਲ ਜੋ ਸਾਡੇ ਨਾਲ ਧੱਕਾ ਹੋਇਆ, ਸਾਡੇ ਵੱਲ ਦੇਖਿਆ ਜਾਵੇ, ਸਾਡੇ ਵੱਲ ਕੰਮ ਪੂਰਾ ਕੀਤਾ ਜਾਵੇ, ਜੋ ਹੋਇਆ ਸਭ ਕਲੀਅਰ ਹੋਵੇ।
ਹੋਇਆ ਵਾ ਤੇ ਕੀ ਕਿਸ ਤਰ੍ਹਾਂ ਬੱਚੀ ਨੂੰ ਹੌਸਲਾ ਦਿੱਤਾ ਵਾ? ਕੀ ਲੱਗਦਾ ਕਿ ਇਹਦੇ ਵਿੱਚ ਹੁਣ ਅੱਗੋਂ ਪੰਜਾਬ ਸਰਕਾਰ ਕੁਝ ਕਰ ਸਕਦੀ ਹੈ?
ਇਹ ਪਰਿਵਾਰ ਦੇ ਨਾਲ ਸਾਡੇ ਬੜੇ ਬੜੇ ਪੁਰਾਣੇ ਪਰਿਵਾਰਕ ਰਿਸ਼ਤੇ ਆ, ਜਿੱਥੇ ਇੱਕ ਫਾਦਰ ਨੇ ਆਪਣੀਆਂ ਚਾਰਾਂ ਧੀਆਂ ਦੇ ਬੈਟਰ ਫਿਊਚਰ ਨੂੰ ਦੇਖ ਕੇ ਆਪਣੀ ਬੱਚੀ ਨੂੰ ਜਿਵੇਂ ਕਿਵੇਂ ਆਪਦੀ ਜਿਹੜੀ ਜ਼ਿੰਦਗੀ ਦੀ ਕਮਾਈ ਸੀ ਉਹ ਲਗਾ ਕੇ ਵਿਦੇਸ਼ ਭੇਜਿਆ। ਮੈਂ ਤਾਂ ਹੈਰਾਨ ਇਸ ਗੱਲ ਤੇ ਹਾਂ ਕਿ ਬੱਚੀ ਯੂਕੇ ਪੜ੍ਹਨ ਗਈ ਸੀ, ਉਹਦੇ ਕੋਲ ਅਜੇ ਦੋ ਸਾਲ ਦਾ ਵੀਜ਼ਾ ਹੈਗਾ। ਯੂਕੇ ਤੋਂ ਅਮਰੀਕਾ ਦੇ ਵਿੱਚ ਇੱਕ ਪ੍ਰੋਵੀਜ਼ਨ ਆ, ਬੱਚੇ ਉਹ ਤੇਜਵਾਨ ਜਿਹੜੀ ਉੱਥੇ ਕੋਈ ਜਗ੍ਹਾ ਉੱਥੇ ਜਾ ਸਕਦੇ ਆ, ਘੁੰਮ ਬਾਰਡਰ ਤੇ ਘੁੰਮ ਸਕਦੇ ਆ।
ਬਾਰਡਰ ਤੇ ਘੁੰਮ ਸਕਦੇ ਆ। ਹੂੰ
ਸਾਡੀ ਧੀ ਘੁੰਮਣ ਗਈ ਸੀ, ਉੱਥੇ ਘੁੰਮਦੇ ਘੁੰਮਦੇ ਨੂੰ ਆਪ ਹੀ ਲੈ ਗਏ ਤੇ ਸਾਰਾ ਕੁਝ ਹੋ ਗਿਆ। ਇਹ ਜਿਹਾ ਸਰਕਾਰਾਂ ਤੋਂ ਆਸ ਨਹੀਂ ਰੱਖੀ ਜਾ ਸਕਦੀ, ਉਹ ਵੀ ਇੱਕ ਅਮਰੀਕਾ ਵਰਗੇ ਕੰਟਰੀ ਤੋਂ ਜਿਹੜਾ ਦੁਨੀਆ 'ਚ ਵਰਲਡ ਵਾਈਡ ਮਸ਼ਹੂਰ ਆ।
ਜੀ।
ਅੱਜ ਸਾਨੂੰ ਜ਼ਰੂਰ ਇਹ ਲੱਗ ਰਿਹਾ, ਪਰ ਅਸੀਂ ਪਰਮਾਤਮਾ ਦਾ ਲੱਖ ਲੱਖ ਸ਼ੁਕਰਗੁਜ਼ਾਰ ਹਾਂ ਕਿ ਸਾਡੀ ਧੀ ਸਾਡੇ ਘਰੇ ਸ- ਸਹੀ ਸਲਾਮਤ ਆ, ਆਪਦੇ ਪਰਿਵਾਰ 'ਚ ਬੈਠੀ ਹੈ। ਜ਼ਿੰਦਗੀ 'ਚ ਜਿਹੜੀ ਇਹ ਜਮ੍ਹਾਂ ਪੂੰਜੀ ਖਤਮ ਹੋਈ ਆ ਉਹ ਤਾਂ ਫੇਰ ਭਰ ਜਾਂਦੀ ਹੈ, ਪਰ ਬੱਚਿਆਂ ਵਰਗੀ ਦੇਣ ਜਿਹੜੀ ਬੱਚੇ ਦੀ ਦੇਣ ਆ ਉਹ ਨਹੀਂ ਕਿਤੇ ਭਰਦੀ। ਹੁਣ ਮੈਂ ਜ਼ਰੂਰ ਇਸ ਗੱਲ ਦੀ ਸੀ ਐਮ ਸਾਹਿਬ ਨਾਲ ਗੱਲ ਕਰੂੰਗੀ, ਜਿੰਨਾ ਵੱਧ ਤੋਂ ਵੱਧ ਜੋ ਹੋ ਸਕਿਆ ਮੇਰੇ ਵੱਲੋਂ, ਸਾਡੀ ਪਾਰਟੀ ਵੱਲੋਂ, ਸਰਕਾਰ ਵੱਲੋਂ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਜੀ।
ਅਸੀਂ ਤਾਂ ਆਪਣੇ ਬੱਚੇ ਦੇ ਫਿਊਚਰ ਬਣਾਉਣ ਪਿੱਛੇ ਭੇਜਿਆ ਸੀਗਾ, ਉਹ ਬੱਚੇ ਨਾਲ ਧੱਕਾ ਹੋ ਗਿਆ ਜੀ।
ਹੂੰ
ਉਹ ਦੇਖਣਾ ਚਾਹੀਦਾ ਹੁਣ ਤੁਹਾਨੂੰ ਸਰਕਾਰਾਂ ਨੂੰ।
ਤੇ ਕਿਸ ਤਰ੍ਹਾਂ ਮਤਲਬ ਵੀ ਤੁਹਾਡੇ ਕਿੰਨੇ ਬੱਚੇ ਆ ਤੇ?
ਚਾਰ ਕੁੜੀਆਂ ਮੇਰੇ ਜੀ, ਇਹ ਵੱਡੀ ਕੁੜੀ ਆ ਸਭ ਤੋਂ ਜੀ।
ਠੀਕ ਹੈ ਜੀ। ਕੀ ਕਹੋਗੇ, ਕਿਸ ਤਰ੍ਹਾਂ ਤੁਸੀਂ ਮਤਲਬ ਆਪਣੇ ਬੱਚੇ ਨੂੰ ਬਾਹਰ ਭੇਜਿਆ ਸੀ?
ਥੋੜ੍ਹਾ ਜਿਹਾ ਮਿੰਟ ਤਾਂ ਹੋ ਸਕਦਾ ਥੋੜ੍ਹਾ ਜਿਹਾ।
ਲੋਨ ਲੈ ਕੇ ਭੇਜਿਆ ਸੀ ਬੱਚੇ ਨੂੰ ਬਾਹਰ ਅਤੇ ਬਸ ਆਹ ਹੋ ਗਿਆ ਜਿਹੜਾ ਤੁਹਾਨੂੰ ਪਤਾ ਹੀ ਇਸ ਬਾਰੇ।
ਜੀ। ਹਾਂ।
ਬੱਚਾ ਸੈੱਟ ਕਰਨ ਪਿੱਛੇ ਬੱਚੇ ਨੂੰ ਭੇਜਿਆ ਸੀਗਾ ਵੀ ਬੱਚਾ ਸੈੱਟ ਹੋ ਜੂਗਾ, ਬੱਚੇ ਦੂਜੇ ਵੀ ਸੈੱਟ ਹੋ ਜਾਣਗੇ, ਪਰ ਹੁਣ ਇਹ ਵਾਪਸ ਆ ਗਈ।
ਜੀ। ਜੀ।
ਬਾਕੀ ਸਰਕਾਰ ਨੂੰ ਦੇਖਣਾ ਚਾਹੀਦਾ।